ਧੰਨਵਾਦ ਵੀ ਔਰ ਤੁਹਾਨੂੰ ਵੀ, ਤੁਹਾਡੇ ਚੈਨਲ ਨਾਲ ਜੁੜੇ ਸਾਰੇ ਸਾਥੀਆਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਅੱਜ ਜਿਹੜਾ ਮੁੱਦਾ ਬੜਾ ਗੰਭੀਰ ਆ, ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਤਕਰੀਬਨ 540 ਏਕੜ ਜਿਹੜੀ ਜ਼ਮੀਨ ਹੈਗੀ ਆ, ਉਹ ਲੱਗੀ ਹੈਗੀ ਆ ਸਰਕਾਰ ਅਕਵਾਇਰ ਕਰਨ। ਸੋ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ ਤਾਂ ਉੱਥੇ ਤਕਰੀਬਨ 24,000 ਏਕੜ ਦੇ ਕਰੀਬ ਹੈਗੀ ਆ। ਸੋ ਇਹ ਜਿਹੜਾ ਪਿਛਲੇ ਦਿਨਾਂ ਤੋਂ ਰੌਲਾ ਚੱਲ ਰਿਹਾ, ਮੈਂ ਸਮਝਦਾ ਕਿ ਇਹਦੇ ਤੇ ਇਦੋਂ ਵੱਧ ਗੰਭੀਰਤਾ ਕੋਈ ਨਹੀਂ ਹੋ ਸਕਦੀ, ਕਿਉਂਕਿ ਪੰਜਾਬ ਜਿਹੜਾ ਆਪਾਂ ਅੱਗੇ ਵੀ ਗੱਲ ਕਰਦੇ ਕਿ ਐਗਰੀਕਲਚਰ ਬੇਸਡ ਸਟੇਟ ਹੈ, ਔਰ ਜੇ ਖੇਤੀ ਵਾਲੀ ਜ਼ਮੀਨ ਹੀ ਨਾ ਰਹੀ ਤੇ ਸਾਡੀ ਖੇਤੀਬਾੜੀ ਕਾਹਦੇ ਨਾਲ ਮਰਨੀ। ਕਿਸਾਨ ਕਈ ਚਿਰ ਤੋਂ ਸੰਘਰਸ਼ ਕਰ ਰਹੇ ਆ ਔਰ ਉਹਨਾਂ ਦੇ ਸੰਘਰਸ਼ ਦੀ ਵਜ੍ਹਾ ਇਹੀ ਆ ਵੀ ਕਿਸਾਨੀ ਮਰ ਰਹੀ ਆ, ਖੇਤੀਬਾੜੀ ਜਿਹੜਾ ਆ ਉਹ ਧੰਦਾ ਮਰ ਰਿਹਾ। ਤੇ ਜੇ ਆਪਾਂ ਜੋ ਸਰਕਾਰ ਨੇ ਰੁੱਖ ਅਖਤਿਆਰ ਕੀਤਾ, ਇਹਦਾ ਤਾਂ ਫਿਰ ਸਾਰਾ ਕੁਝ ਹੀ ਨਿਕਲ ਜਾਣਾ ਇੱਕੋ ਵਾਰੀ 'ਚ ਹੀ। ਸੋ ਮੈਂ ਇਸ ਕਰਕੇ ਅੱਜ ਆਪਾਂ ਇਕੱਠੇ ਹੋਏ ਹਾਂ ਤਾਂ ਕਿ ਆਪਾਂ ਕੋਈ ਗੰਭੀਰਤਾ ਨਾਲ ਇਸ ਗੱਲ ਨੂੰ ਲਈਏ। ਜਿਸ ਤਰੀਕੇ ਨਾਲ ਡੀਸੀ ਸਾਹਿਬ ਨੂੰ ਅਸੀਂ ਵੀ ਮੈਮੋਰੈਂਡਮ ਦੇ ਕੇ ਆਏ, ਜਥੇਬੰਦੀਆਂ ਜਾਂ ਹੋਰ ਲੋਕ ਵੀ ਕੋਈ ਧਰਨਾ ਜਾਂ ਮੁਜ਼ਾਹਰਾ ਕਰ ਰਹੇ ਆ, ਪਰ ਮੈਨੂੰ ਲੱਗਦਾ ਕਿ ਇਹ ਸਾਜ਼ਗਾਰ ਤਰੀਕਾ ਨਹੀਂ ਜਿਹਦੇ ਨਾਲ ਆਪਾਂ ਜ਼ਮੀਨ ਨੂੰ ਬਚਾ ਸਕਦੇ। ਔਰ ਆਪਾਂ ਇੱਕ ਚੀਜ਼ ਮੋਟੇ ਤੌਰ ਤੇ ਦੇਖੀ ਹੈ, ਜਦੋਂ ਚੰਡੀਗੜ੍ਹ ਵਸਾਇਆ ਕਿੰਨੇ ਪਿੰਡ ਉਹਦੇ ਵਿੱਚ ਆ ਗਏ, ਔਰ ਜਿਹੜੇ ਪਿੰਡਾਂ ਦਾ ਕੁਛ ਕੁਛ ਏਰੀਆ ਰਹਿ ਵੀ ਗਿਆ, ਧਨਾਸ ਜਾਂ ਹੋਰ ਛੋਟੇ ਛੋਟੇ, ਅੱਜ ਵੀ ਉੱਥੇ ਨਾ ਤੁਸੀਂ ਕੰਸਟਰਕਸ਼ਨ ਕਰ ਸਕਦੇ ਆ, ਨਾ ਤੁਹਾਡਾ ਪਿੰਡ ਵਸ ਸਕਦਾ। ਬਹੁਤ ਬੁਰੇ ਹਾਲਾਤ ਆ, ਉਹ ਸਾਰਾ ਸਲੱਮ ਏਰੀਆ ਬਣਿਆ ਪਿਆ, ਪ੍ਰਵਾਸੀਆਂ ਨਹੀਂ, ਛੋਟੇ ਛੋਟੇ ਖੋਲੇ ਜਿਹੇ ਉੱਥੇ ਪਏ ਵੇ, ਉਹਨਾਂ 'ਚ ਰਹਿ ਰਹੇ ਆ। ਸੋ ਇਹ ਹਾਲਾਤ ਹੀ ਇਹ ਹੋਣੇ ਆ। ਸੋ ਮੈਂ ਪਿੰਡਾਂ ਵਾਲਿਆਂ ਨੂੰ ਵੀ ਇਹ ਅਪੀਲ ਕਰਨੀ ਚਾਹੁੰਦਾ, ਇਹ ਨਾ ਸਮਝੋ ਕਿ ਫਲਾਨੇ ਦੀ ਜ਼ਮੀਨ ਵਿੱਚ ਆ ਗਈ ਤੇ ਮੇਰਾ ਕੀ ਹੈਗਾ। ਜਿੱਥੇ ਕਿਸੇ ਪਿੰਡ ਦੇ ਵਿੱਚੋਂ ਜ਼ਮੀਨ ਆ ਗਈ, ਉਹ ਸਾਰਾ ਪਿੰਡ ਹੀ ਤਬਾਹ ਹੋ ਜਾਣਾ, ਇਕੱਲੀ ਉਨੀ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਤਬਾਹ ਹੋਣੀ। ਕਿਉਂਕਿ ਜੇ ਅਜੇ ਤਾਂ ਵੈਸੇ ਇਹਨਾਂ ਤੋਂ ਮੈਨੂੰ ਕੋਈ ਆਸ ਨਹੀਂ, ਜੇ ਕੱਲ੍ਹ ਨੂੰ ਉੱਥੇ ਕੋਈ ਕੰਸਟਰਕਸ਼ਨ, ਕੋਈ ਫਲੈਟ, ਕੋਈ ਘਰ ਇਹਨਾਂ ਨੇ ਡਿਵੈਲਪ ਕਰ ਦਿੱਤੇ, ਉੱਥੇ ਕੋਈ ਇੱਦਾਂ ਦੀ ਵੱਡੀ ਦੁਕਾਨਾਂ, ਮਾਲ ਬਣ ਗਏ, ਤਾਂ ਫਿਰ ਮਤ ਸੋਚੋ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਆਪਣੇ ਚੱਲਣ ਵਾਲੀਆਂ ਛੋਟੀਆਂ ਛੋਟੀਆਂ ਦੁਕਾਨਾਂ ਉਹ ਰਹਿ ਜਾਣਗੀਆਂ, ਤਾਂ ਉਹ ਵੀ ਸਾਰੇ ਵਿੱਚ ਚੱਲ ਜਾਣਗੇ ਆ। ਹਰ ਬੰਦੇ ਦਾ ਜਿੰਨਾ ਵੀ ਕੋਈ ਕੰਮਕਾਰ, ਧੰਦਾ, ਜ਼ਮੀਨ, ਘਰ ਹੈਗੇ ਆ, ਉਹ ਤੁਹਾਡੇ ਤੁਹਾਡੇ ਪਿੰਡ ਦੇ ਨਾਲ ਜੁੜੇ ਹੋਏ ਆ। ਇਸ ਕਰਕੇ ਮੈਂ ਸਾਰਿਆਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਇਕੱਲਾ ਐ ਨਾ ਸੋਚੋ ਮੇਰੀ ਤਾਂ ਆਈ ਨਹੀਂ, ਉਹਦੀ ਜ਼ਮੀਨ ਆ ਗਈ ਆ, ਜਾਂ ਤੁਸੀਂ ਕਹੋ ਸਾਡਾ ਤਾਂ ਘਰ ਹੀ ਆ, ਸਾਡੀ ਤਾਂ ਪਹਿਲਾਂ ਹੀ ਜ਼ਮੀਨ ਨਹੀਂ, ਜਾਂ ਮੇਰੀ ਤਾਂ ਇਕੱਲੀ ਦੁਕਾਨ ਆ। ਸੋ ਅੱਜ ਜੇ ਅਕਵਾਇਰ ਹੋਣੀ ਆ ਤਾਂ ਉਹ ਇਕੱਲੀ ਓਨੀ ਖੇਤੀ ਦੀ ਜ਼ਮੀਨ ਨਹੀਂ ਹੋਣੀ, ਪਿੰਡਾਂ ਤੇ ਸਾਰਿਆਂ ਤੇ ਅਸਰ ਪੈਣਾ। ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਗੱਲ ਕਰਨੀ ਚਾਹੁੰਦਾ ਕਿ ਆਪ ਨਿਆ ਚੰਡੀਗੜ੍ਹ ਜਿਹੜਾ ਬਣਿਆ ਹੈਗਾ, ਨਵਾਂ ਚੰਡੀਗੜ੍ਹ, ਮੁਹਾਲੀ ਐਕਸਟੈਂਸ਼ਨ ਬਣਿਆ ਪਿਆ, ਕਿੰਨੇ ਕਿੰਨੇ ਪਿੰਡ ਖਾ ਗਏ ਆ ਔਰ ਇਹ ਕੰਕਰੀਟ ਬਣ ਰਹੀ ਹੈ। ਇੱਕ ਪਾਸੇ ਤਾਂ ਸਰਕਾਰ ਮਾਛੀਵਾੜੇ ਦੇ ਵਿੱਚੋਂ ਜਿੱਥੇ ਤਕਰੀਬਨ ਜੰਗਲੀ ਏਰੀਆ ਹੀ ਸੀ, ਉੱਥੇ ਜਦੋਂ ਇਹ ਗੱਲ ਕਰਦੇ ਸੀਗੇ ਵੀ ਨਹੀਂ, ਅਸੀਂ ਜ਼ਮੀਨ ਨਹੀਂ ਜਾਣ ਦੇਣੀ ਅਸੀਂ, ਹਾਲਾਂਕਿ ਉੱਥੇ ਐਡਾ ਵੱਡਾ ਪਲਾਂਟ ਲੱਗਣ ਜਾ ਰਿਹਾ ਸੀ, ਉਹ ਲੱਗਣ ਨਹੀਂ ਦਿੱਤਾ। ਅੱਜ ਤੁਸੀਂ ਜਿਹੜੀ ਜ਼ਮੀਨ ਅਕਵਾਇਰ ਕਰ ਰਹੇ ਆ, ਉਹਦਾ ਤੁਸੀਂ ਦੱਸ ਵੀ ਨਹੀਂ ਰਹੇ ਵੀ ਕਰਨਾ ਕੀ ਆ। ਹਰਪਾਲ ਚੀਮਾ ਜੀ ਬੋਲਦੇ ਸੁਣੇ ਮੈਂ, ਉਹ ਕਹਿੰਦੇ ਅਸੀਂ ਇਹਨੂੰ ਘਰਾਂ 'ਚ ਵੀ ਤਬਦੀਲ ਕਰ ਸਕਦੇ ਹਾਂ, ਅਸੀਂ ਇਹਦੀ ਡਿਵੈਲਪਮੈਂਟ ਵੀ ਕਰ ਸਕਦੇ, ਅਸੀਂ ਹੋਰ ਵੀ ਕਿਤੇ ਵਰਤ ਸਕਦੇ। ਜਿੰਨੀ ਕੁ ਮੇਰੀ ਜਾਣਕਾਰੀ ਆ, ਉਹ ਪੁਖਤਾ ਜਾਣਕਾਰੀ ਇਹ ਹੈ ਕਿ ਇਹਨੂੰ ਗਲਾਡਾ ਜਾਂ ਜਿਹੜੇ ਇਹਨਾਂ ਦੀ ਇੱਦਾਂ ਦੀਆਂ ਏਜੰਸੀਆਂ ਉਹ ਲੈ ਰਹੀਆਂ ਔਰ ਉਹਨਾਂ ਨੇ ਅੱਗੋਂ ਪ੍ਰਾਈਵੇਟ ਪਲੇਅਰਸ ਨੂੰ ਦੇ ਕੇ ਡਿਵੈਲਪਮੈਂਟ ਕਰਵਾਉਣੀ ਹੈ, ਇਹ ਕਿਹਾ ਜਾ ਰਿਹਾ। ਪਰ ਮੈਨੂੰ ਖਦਸ਼ਾ ਇਹ ਹੈ ਕਿ ਜਿਸ ਤਰੀਕੇ ਨਾਲ ਦਿੱਲੀ ਵਾਲਿਆਂ ਨੇ ਦਿੱਲੀ ਨੂੰ ਲੁੱਟਿਆ, ਚਾਹੇ ਸਕੂਲਾਂ ਦੇ ਕਮਰਿਆਂ ਦੀ ਗੱਲ ਕਰ ਲਈਏ, ਚਾਹੇ ਪਾਲਿਸੀਜ਼ ਜਿਹੜੀਆਂ ਸ਼ਰਾਬ ਦੀਆਂ ਜਾਂ ਦੂਜੀਆਂ, ਇਹੀ ਤਰੀਕਾ ਅੱਜ ਇੱਥੇ ਹੋਣ ਜਾ ਰਿਹਾ ਪੰਜਾਬ ਦੇ ਵਿੱਚ। ਇਹਨਾਂ ਨੇ ਉਹ ਜ਼ਮੀਨ ਜਿਹੜੀ ਹੈ ਪ੍ਰਾਈਵੇਟ ਬੰਦਿਆਂ ਨੂੰ ਵੇਚ ਕੇ ਪੈਸੇ ਇਕੱਠੇ ਕਰਕੇ ਦਿੱਲੀ ਭੱਜ ਜਾਣਾ। ਸੋ ਮੈਂ ਤੁਹਾਨੂੰ ਇਕੱਲੀ ਅਵੇਅਰ ਨਹੀਂ ਕਰਨ ਲੱਗਿਆ, ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਕੋਲ ਵਾਧੂ, ਜੇ ਕਹਿੰਦੇ ਪਾਣੀ ਹੈ ਨਹੀਂ, ਤਾਂ ਪੰਜਾਬ ਕੋਲ ਵਾਧੂ ਜ਼ਮੀਨ ਵੀ ਹੈ ਨਹੀਂ। ਅੱਜ ਕੰਕਰੀਟ ਦਾ ਜਿਹੜਾ ਇੱਥੇ ਪੈਰਾਫੇਰੀਆ ਬਣਾਉਣ ਵਾਸਤੇ ਜਾਂ ਕੋਈ ਆਪਾਂ ਇੱਦਾਂ ਦੀ ਡਿਵੈਲਪਮੈਂਟ ਕਰਕੇ ਆਪਣੀ ਖੇਤੀਬਾੜੀ ਨੂੰ ਮਾਰਨ ਵਾਸਤੇ। ਸੋ ਮੈਂ ਦੂਜੀ ਗੱਲ ਇਹ ਕਰਨੀ ਚਾਹੁੰਦਾ ਕਿ ਕੱਲਾ ਕੱਲਾ ਧਰਨਿਆਂ ਮੁਜ਼ਾਹਰਿਆਂ ਨਾਲ ਮਸਲਾ ਹੱਲ ਨਹੀਂ ਹੋਣਾ। ਆਓ ਆਪਾਂ ਕੋਈ ਰਲ ਕੇ ਸੰਜੀਦਗੀ ਨਾਲ ਇਹਦਾ ਜਿਹੜਾ ਰਾਹ ਲੱਭੀਏ, ਉਹਦੇ ਤੇ ਆਪਾਂ ਕੰਮ ਕਰੀਏ। ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈਗਾ 2013 ਚ ਬਣਿਆ, ਉਹਦੇ ਉੱਤੇ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿੱਥੇ ਵੀ ਕੋਈ ਫਸਲ ਹੋ ਰਹੀ ਆ, ਜਿੱਥੋਂ ਖਾਣੇ ਵਾਲੀਆਂ ਚੀਜ਼ਾਂ ਦੀ ਉਪਜ ਹੋ ਰਹੀ ਆ, ਉਹਨੂੰ ਸਰਕਾਰ ਬਿਨਾਂ ਕਿਸੇ ਐਮਰਜੈਂਸੀ ਲੋੜ ਤੋਂ ਲੈ ਨਹੀਂ ਸਕਦੀ। ਉਹ ਐਮਰਜੈਂਸੀ ਲੋੜ ਕੀ ਹੈ? ਕੋਈ ਆਰਮੀ ਦਾ ਹੈੱਡਕੁਆਟਰ ਬਣਨਾ ਹੋਵੇ, ਕੋਈ ਆਰਮੀ ਨਾਲ ਸੰਬੰਧਿਤ ਫੈਕਟਰੀ ਲੱਗਣੀ ਹੋਵੇ, ਕੋਈ ਰੇਲਵੇ ਦੀ ਲਾਈਨ ਜਿਹੜੀ ਨੈਸ਼ਨਲ ਲੈਵਲ ਦੀ ਲੰਘਣੀ ਹੋਵੇ, ਕੋਈ ਨੈਸ਼ਨਲ ਲੈਵਲ ਦੀ ਸੜਕ ਲੰਘਣੀ ਹੋਵੇ। ਆਪਾਂ ਤਾਂ ਪੰਜਾਬੀਆਂ ਨੇ 22,000 ਏਕੜ ਤਾਂ ਆਪਾਂ ਜਿਹੜੇ ਹੁਣੇ ਭਾਰਤਮਾਲਾ 'ਚ ਆਪਾਂ ਆਪਣਾ ਯੋਗਦਾਨ ਦਿੱਤਾ ਔਰ ਕਿੰਨੀ ਜ਼ਮੀਨ ਸਾਡੀ ਉਹਦੇ 'ਚ ਚਲ ਗਈ। ਉੱਥੇ ਤਾਂ ਆਪਾਂ ਨੂੰ ਦੀਂਹਦਾ ਹੈ ਕਿ ਇੱਕ ਨੈਸ਼ਨਲ ਲੈਵਲ ਦੀ ਡਿਵੈਲਪਮੈਂਟ ਦੀ ਕੋਈ ਗੱਲ ਹੋ ਰਹੀ ਹੈ। ਇੱਥੇ ਤਾਂ ਦੱਸ ਵੀ ਨਹੀਂ ਰਹੇ ਵੀ ਉਹਨਾਂ ਨੇ ਜ਼ਮੀਨ ਸਾਡੇ ਤੋਂ ਲੈ ਕੇ ਕਰਨੀ ਕੀ। ਔਰ ਉਹ ਜਦੋਂ ਉਗਰਾਹੀ ਜਾਂਦੀ ਹੈ, ਚਾਰ ਚਾਰ ਗੁਣਾ ਪੈਸੇ ਮਿਲਦੇ। ਇੱਥੇ ਤਾਂ ਕਹਿੰਦੇ ਕਮਰੇ ਦੇਵਾਂਗੇ ਤੁਹਾਨੂੰ, ਦੁਕਾਨਾਂ ਦੇਵਾਂਗੇ। ਕਦੋਂ ਡਿਵੈਲਪਮੈਂਟ ਹੋਊਗੀ, ਕਦੋਂ ਉਹ ਦੁਕਾਨ ਮਿਲੂਗੀ? ਤੇ ਜਿਸ ਜ਼ਿਮੀਂਦਾਰ ਦੀ ਜ਼ਮੀਨ ਚਲ ਗਈ, ਉਹਨੇ ਦੁਕਾਨ ਲੈ ਕੇ ਉੱਥੇ ਕਾਹਦੀ ਦੁਕਾਨ ਖੋਲ੍ਹਣੀ ਹੈ? ਸੋ ਇਹਦਾ ਮੈਂ ਇਕੱਲਾ ਵਿਰੋਧ ਨਹੀਂ ਕਰਦਾ, ਮੈਂ ਲੋਕਾਂ ਨੂੰ ਅਵੇਅਰ ਕਰਕੇ ਇਹਦਾ ਹੱਲ ਕੀ ਹੈਗਾ। ਪਹਿਲਾ ਤਾਂ ਹੱਲ ਇਹਦਾ ਹੈਗਾ ਇਹ ਕਿ ਜੋ ਐਕਟ ਦੇ ਵਿੱਚ ਕਿਹਾ ਗਿਆ ਕਿ ਜਿੰਨੀ ਦੇਰ ਤੱਕ 70% ਪਿੰਡ ਦੀ ਆਬਾਦੀ ਜਾਂ ਜਿੱਥੋਂ ਦੀ ਵੀ ਉਹਨਾਂ ਨੇ ਜ਼ਮੀਨ ਲੈਣੀ ਆ, ਉਹ ਨਾਲ ਸਹਿਮਤ ਨਾ ਹੋਵੇ, ਲੈਂਡ ਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ, ਉਹਨਾਂ ਪਿੰਡਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਉੱਠ ਕੇ ਆਪਣੇ ਸਰਪੰਚਾਂ ਨੂੰ ਕਹੋ ਕਿ ਪਿੰਡ ਦੇ ਵਿੱਚ ਗ੍ਰਾਮ ਸਭਾ ਬੁਲਾਉਣ ਔਰ ਉੱਥੇ ਇੱਕ ਮਤਾ ਪਾਇਆ ਜਾਵੇ, ਜਿੱਥੇ ਸਾਰੇ ਪਿੰਡ ਦੇ ਮੈਕਸੀਮਮ ਸਾਈਨ ਕਰਵਾ ਕੇ ਦਿੱਤੇ ਜਾਣ ਕਿ ਸਾਡੇ ਪਿੰਡ ਦੀ ਜ਼ਮੀਨ ਵਿਕਾਊ ਨਹੀਂ ਹੈਗੀ, ਅਸੀਂ ਨਹੀਂ ਦੇਣੀ ਚਾਹੁੰਦੇ। ਤੁਹਾਡੇ 70% ਤੋਂ ਵੱਧ ਮਤੇ ਜਾਣਗੇ ਸਰਕਾਰ ਕੋਲ ਤਾਂ ਉਹ ਲੈ ਸਕਦੀ ਹੈ। ਜੇ ਤੁਹਾਨੂੰ ਐਕਟ ਦਾ ਨਹੀਂ ਪਤਾ, ਆਪਾਂ ਅਵੇਅਰ ਨਹੀਂ ਹੈਗੇ, ਤਾਂ ਫਿਰ ਸਰਕਾਰ ਧੱਕਾ ਕਰਦੀ ਹੈ ਤੇ ਆਪਾਂ ਸਹੀ ਜਾਂਦੇ ਹਾਂ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਕਿਸਾਨ ਆਪਣੀ ਜ਼ਮੀਨ ਨੂੰ ਬਚਾਉਣ ਵਾਸਤੇ ਉੱਠਿਆ। ਹਾਲਾਂਕਿ ਇਦੋਂ ਪਹਿਲਾਂ ਕਿਸਾਨ ਭਾਅ ਵਧਾਉਣ ਦੀ ਗੱਲ ਕਰਦਾ ਰਿਹਾ। ਪਹਿਲੀ ਵਾਰੀ ਹੋਇਆ ਕਿ ਪੰਜਾਬ ਦਾ ਕਿਸਾਨ ਇਹ ਗੱਲ ਕਰਨ ਲੱਗਿਆ ਕਿ ਅਸੀਂ ਜ਼ਮੀਨ ਨਹੀਂ ਜਾਣ ਦੇਣੀ। ਸੋ ਇਹਦੇ ਬਚਾਉਣ ਵਾਸਤੇ ਪਹਿਲਾ ਤਰੀਕਾ ਇਹ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਬੁਲਾਈਏ ਤੇ ਉੱਥੇ ਅਸੀਂ ਮਤਾ ਪਾ ਕੇ ਦਈਏ ਕਿ ਅਸੀਂ ਜ਼ਮੀਨ ਨਹੀਂ ਦੇਣੀ, ਨਹੀਂ ਦੇਣੀ, ਅਸੀਂ ਨਹੀਂ ਵਿਕਾਊ ਹੈਗੀ। ਦੂਜੀ ਗੱਲ, ਜੇ ਕੋਈ ਸਰਪੰਚ ਜਿਹਨੂੰ ਉਹ ਪ੍ਰੈਸ਼ਰਾਈਜ਼ ਕਰ ਲੈਣ, ਕੋਈ ਜਿੱਦਾਂ ਇਹਨਾਂ ਦੀ ਆਦਤ ਆ, ਕੋਈ ਪਰਚੇ ਦਾ ਡਰ ਦੇ ਦੇਣ, ਕੋਈ ਇਹਨਾਂ ਦੀ ਸਰਕਾਰ ਦੇ ਨਾਲ ਦੀ ਪੰਚਾਇਤ ਬਣੀ ਆ, ਸਰਪੰਚ ਨੂੰ ਵਰਗਲਾ ਲੈਣ ਤੇ ਉਹ ਗ੍ਰਾਮ ਸਭਾ ਨਹੀਂ ਬੁਲਾਉਂਦਾ, ਤਾਂ ਉਹਦਾ ਦੂਜਾ ਹੱਲ ਇਹ ਹੁੰਦਾ ਕਿ ਪਿੰਡ ਦੀ ਟੋਟਲ ਆਬਾਦੀ ਚੋਂ 20% ਲੋਕ ਇੱਕ ਜਗ੍ਹਾ ਦੇ ਉੱਤੇ ਸਾਈਨ ਕਰਕੇ ਇੱਕ ਐਪਲੀਕੇਸ਼ਨ ਜੇ BDPO ਨੂੰ ਦੇ ਦਿੰਦੇ ਆ, 20% ਆਬਾਦੀ ਚੋਂ, ਟੋਟਲ ਆਬਾਦੀ ਚੋਂ, ਕਿ ਅਸੀਂ ਆਪਣੇ ਪਿੰਡ 'ਚ ਗ੍ਰਾਮ ਸਭਾ ਬੁਲਾ ਕੇ ਆਹ ਫੈਸਲਾ ਕਰਨਾ ਚਾਹੁੰਦੇ ਆ, ਤੇ BDPO ਨੂੰ 1 ਮਹੀਨੇ ਦੇ ਅੰਦਰ ਅੰਦਰ ਗ੍ਰਾਮ ਸਭਾ ਬੁਲਾਉਣੀ ਪੈਂਦੀ ਹੈ। ਔਰ ਜਦੋਂ ਆਪਾਂ ਗ੍ਰਾਮ ਸਭਾ ਬੁਲਾਵਾਂਗੇ, ਜੇ ਉਹ ਸਰਪੰਚ ਸਾਹਿਬ ਨਹੀਂ ਵੀ ਅੱਗੇ ਲੱਗਦੇ, ਤਾਂ ਕਿਸੇ ਨੂੰ ਵੀ ਉਸ ਦਿਨ ਪ੍ਰਧਾਨ ਚੁਣ ਕੇ ਉਸ ਗ੍ਰਾਮ ਸਭਾ ਦੇ ਵਿੱਚ ਇਹ ਫੈਸਲਾ ਕਰਾਇਆ ਜਾ ਸਕਦਾ ਕਿ ਅਸੀਂ ਜ਼ਮੀਨ ਨਹੀਂ ਦੇਣੀ ਤੇ ਤੁਹਾਡੇ ਕੋਲੋਂ ਸਰਕਾਰ ਧੱਕੇ ਨਾਲ ਨਹੀਂ ਲੈ ਸਕਦੀ। ਸੋ ਇਹ ਇਹਦਾ ਹੱਲ ਆ ਸਥਾਈ ਤੌਰ ਤੇ। ਮੈਂ ਉਹਨਾਂ ਸਾਰੇ ਸਰਪੰਚਾਂ ਨੂੰ, ਉਹਨਾਂ ਪੰਚਾਇਤਾਂ ਨੂੰ, ਉਹਨਾਂ ਸਾਰੇ ਪਿੰਡ ਦੇ ਵਸਨੀਕਾਂ ਨੂੰ ਕਹਿਣਾ ਚਾਹੁੰਦਾ ਕਿ ਇਕੱਲੀ ਜ਼ਮੀਨ ਨਹੀਂ, ਪਿੰਡ ਤੁਹਾਡੇ ਜਿਹੜੇ ਆ ਤਬਾਹ ਹੋ ਜਾਣੇ ਆ। ਸੋ ਇਹ ਮੈਂ ਤੁਹਾਨੂੰ ਜਿਹੜਾ ਹੱਲ ਦੱਸਿਆ, ਤੁਸੀਂ ਕਰ ਸਕਦੇ ਹੋ, ਬਹੁਤ ਚੰਗੀ ਗੱਲ ਹੈ। ਜੇ ਤੁਹਾਡੇ ਲੈਵਲ ਤੇ ਕੋਈ ਦਿੱਕਤ ਆਉਂਦੀ ਆ, ਜਿਹਨੂੰ ਕੋਈ ਪਰੇਸ਼ਾਨੀ ਆ ਜਾਂ ਕੋਈ ਗੱਲ ਕੋਈ ਹੋਰ ਸਮਝਣੀ ਆ, ਮੇਰਾ ਦਫ਼ਤਰ ਜਿਵੇਂ ਅੱਗੇ ਅਸੀਂ ਬਾਕੀ ਕੰਮ ਕਰਦੇ ਹਾਂ, ਇੱਥੇ ਕਰਾਂਗੇ। ਤੁਸੀਂ ਆਓ, ਅਸੀਂ ਤੁਹਾਡੇ ਨਾਲ ਜੋ ਸੰਭਵ ਸਹਾਇਤਾ ਉਹ ਕਰ ਸਕਦੇ ਹੋਵਾਂਗੇ, ਉਹ ਕਰਾਂਗੇ। ਜੇ ਕੋਈ ਕਾਨੂੰਨੀ ਰਾਏ ਮਸ਼ਵਰਾ ਲੈਣਾ ਪਿਆ, ਉਹ ਵੀ ਆਪਾਂ ਵਕੀਲ ਸਾਹਿਬ ਨੂੰ ਬੁਲਾ ਕੇ, ਉਹ ਵੀ ਨਾਲ ਲੈ ਕੇ, ਕੋਈ ਕਾਨੂੰਨੀ ਨੋਟਿਸ ਦੇਣਾ ਹੋਇਆ, ਬੀਡੀਪੀਓ ਨਹੀਂ ਆਖੇ ਲੱਗਦੇ ਹੋਏ, ਕੋਈ ਹੋਰ ਨਹੀਂ, ਉਹ ਵੀ ਆਪਾਂ ਕਰਵਾ ਲਾਂਗੇ। ਸੋ ਇੰਨਾ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ।
ਡਾਕਟਰ ਸਾਹਿਬ, ਮੁੱਖ ਮੰਤਰੀ ਸਾਹਿਬ ਪਟਿਆਲਾ ਤੋਂ ਥੋੜ੍ਹੀ ਦੇਰ ਪਹਿਲਾਂ ਆਪਣਾ ਸੰਬੋਧਨ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਅਸੀਂ ਅਕਵਾਇਰ ਨਹੀਂ ਕਰ ਰਹੇ ਜ਼ਮੀਨਾਂ, ਅਸੀਂ ਲੈਂਡ ਪੂਲਿੰਗ ਕਰ ਰਹੇ ਹਾਂ। ਜਿਨ੍ਹਾਂ ਨੇ ਲੈਂਡ ਪੂਲਿੰਗ ਸਾਨੂੰ ਜ਼ਮੀਨ ਦੇਣੀ ਹੈ, ਉਹ ਦੇ ਸਕਦੇ ਨੇ, ਜਿਹੜੇ ਨਹੀਂ ਇੱਛੁਕ ਤੇ ਉਹ ਨਾ ਦੇਣ। ਹਾਲਾਂਕਿ ਜੇ ਇੱਕ ਪਿੰਡ ਦੀ ਗੱਲ ਕੀਤੀ ਜਾਵੇ, ਜੇ 100 ਬੰਦਿਆਂ ਦੀ ਜ਼ਮੀਨਾਂ ਉਹ 'ਚ ਆ ਰਹੀਆਂ ਨੇ ਆਧਾਰ ਵਜੋਂ, ਜੇ 100 ਬੰਦਾ ਉਹ ਜ਼ਮੀਨ ਨਹੀਂ ਦਊਗਾ ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਅਕਵਾਇਰ ਨਹੀਂ ਕਰ ਰਹੇ, ਲੈਂਡ ਪੂਲਿੰਗ ਕਰ ਰਹੇ ਹਾਂ।
ਦੇਖੋ, ਲੈਂਡ ਪੂਲਿੰਗ ਕਹਿ ਲਓ, ਲੈਗ ਪੁਲਿੰਗ ਕਹਿ ਲਓ, ਕੋਈ ਨਾ ਕੋਈ ਲੱਤਾਂ ਤਾਂ ਖਿੱਚ ਰਹੇ ਪੰਜਾਬ ਦੀਆਂ। ਸੋ ਆਹ ਜਿਹੜਾ ਸ਼ਬਦਾਂ ਦਾ ਜਾਲ ਆ, ਇਹ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਸਟੇਜ ਬਹੁਤ ਸੋਹਣੀ ਚਲਾ ਲੈਂਦੇ, ਇਹਨਾਂ ਨੂੰ ਸ਼ਬਦਾਂ ਦੇ ਜਾਲ 'ਚ ਲਪੇਟਣਾ ਆਉਂਦਾ ਹੈਗਾ। ਸੋ ਮੈਂ ਕਹਿੰਦਾ ਜੇ ਉਹ ਸੱਚੀ ਸੁਹਿਰਦ ਹੋਣ ਔਰ ਇਸ ਗੱਲ ਲਈ ਉਹ ਸੱਚੀ ਇਹ ਗੱਲ ਦਿਲੋਂ ਕਹਿ ਰਹੇ ਹੋਣ ਔਰ ਇਵੇਂ ਹੀ ਹੋਵੇ ਕਿ ਉਹ ਜ਼ਬਰਦਸਤੀ ਜ਼ਮੀਨਾਂ ਨਾ ਲੈਣ, ਜਿਹਨੇ ਦੇਣੀ ਆ ਉਹ ਦੇ ਦੇਵੇ, ਤਾਂ ਮੈਨੂੰ ਲੱਗਦਾ ਕਿ ਜ਼ਮੀਨ ਜ਼ਿਮੀਂਦਾਰ ਦੀ ਮਾਂ ਆ। ਇੱਥੇ ਤਾਂ ਵੱਟ ਪਿੱਛੇ ਕਤਲ ਹੋ ਜਾਂਦੇ, ਕੋਈ ਦੇ ਕੇ ਰਾਜੀ ਨਹੀਂ ਹੋਊਗਾ। ਹਾਂ, ਜੇ ਕੋਈ ਦੇਣੀ ਚਾਹੁੰਦਾ ਤਾਂ ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ, ਅਗਲੇ ਦੀ ਚੀਜ਼ ਆ, ਅਗਲਾ ਦੇ ਲੇ। ਪਰ ਮੇਰਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ, ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਸੰਦੇਸ਼ ਦੇਣ ਦਾ ਜਿਹੜਾ ਭਾਵ ਅਰਥ ਸੀ, ਉਹ ਇਹੀ ਸੀ ਮੇਨ ਕਿ ਜੇ ਤੁਹਾਡੀਆਂ ਜ਼ਮੀਨਾਂ ਨੂੰ ਸਰਕਾਰ, ਜਿਵੇਂ ਉਸ ਦਿਨ ਦਾ ਜੋ ਚੱਲ ਰਿਹਾ ਪ੍ਰਕਰਨ, ਜੋ ਚੀਮਾ ਸਾਹਿਬ ਦਾ ਬਿਆਨ ਆ ਰਿਹਾ, ਜੋ ਬਾਕੀਆਂ ਦੇ ਸਰਕਾਰ ਦੇ ਬਿਆਨ ਆ ਰਹੇ ਆ, ਉਹਦੇ ਵਿੱਚ ਅਕਵਾਇਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਹ ਨਵਾਂ ਜਿਹੜਾ ਸ਼ਬਦ ਉਹਨਾਂ ਨੇ ਕਿਹਾ ਹੈਗਾ, ਉਹਦਾ ਕੀ ਭਾਵ ਅਰਥ ਹੈ ਉਹ ਉਹਨਾਂ ਨੂੰ ਪਤਾ ਹੋਊਗਾ। ਪਰ ਜੇ ਕਿਸੇ ਪਿੰਡ ਦੀ ਜ਼ਮੀਨ ਉਹ ਚਾਹੇ ਉਹਨੂੰ ਪੋਲਿੰਗ ਕਰ ਲੈਣ, ਉਹ ਕਰ ਲੈਣ, ਆਹ ਕਰ ਲੈਣ, ਪਰ ਮੇਰਾ ਮਕਸਦ ਇਹੀ ਹੈ ਕਿ ਲੋਕਾਂ ਤੋਂ ਉਹਨਾਂ ਦੀ ਜ਼ਮੀਨ ਜ਼ਬਰਦਸਤੀ ਸਰਕਾਰ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਢੰਗ ਨਾਲ ਨਾ ਲਵੇ। ਪੰਜਾਬ ਐਗਰੀਕਲਚਰ ਬੇਸਡ ਹੈਗਾ ਤੇ ਉਹਨੂੰ, ਸਾਡੀ ਖੇਤੀ ਨੂੰ ਬਚਾਉਣਾ ਸਾਡਾ ਮੁੱਖ ਮੰਤਵ ਹੈ। Thank you very much.